ਉਸ ਮਾਂ ਨੂੰ ਪੁੱਛ ਕੇ ਦੇਖੋ ਜਿਹਨੇ ਆਪਣੀ ਕੁੱਖ 'ਚ ਉਹਨੂੰ ਨੌਂ ਮਹੀਨੇ ਰੱਖਿਆ, ਤੇ ਉਹ ਭੈਣ ਨੂੰ ਪੁੱਛ ਕੇ ਦੇਖੋ ਜਿਹਨੇ ਉਹਦੇ ਗੁੱਟਾਂ ਤੇ ਰੱਖੜੀਆਂ ਬੰਨੀਆਂ ਨੇ। ਜਿਹੜਾ ਦੁੱਖ ਉਹਨਾਂ ਨੂੰ ਆ, ਉਹ ਤਾਂ ਕਿਸੇ ਨੂੰ ਵੀ ਨਹੀਂ ਹੋਣਾ, ਪਰ ਇਹੋ ਜਿਹੇ ਬੱਚੇ ਹੋਣਹਾਰ ਜੇ ਸਾਡੀ ਧਰਤੀ ਤੋਂ ਚਲੇ ਜਾਊਗੇ ਤੇ ਕਿਵੇਂ ਸਾਡੀ ਧਰਤੀ ਤਰੱਕੀ ਕਰੂਗੀ, ਕਿਵੇਂ ਆਪਾਂ ਅੱਗੇ ਵਧਾਂਗੇ? ਇਹੋ ਜਿਹੇ ਬੱਚੇ ਜਿਹੜੇ ਗੋਲਡ ਮੈਡਲ ਹੋਣ ਤੇ ਉਹਨਾਂ ਦੇ ਫੋਲੋਵਰ ਦੋ ਲੱਖ ਬੰਦਾ ਤੋਂ ਵੱਧ ਉਹਨਾਂ ਨੂੰ ਪਸੰਦ ਕਰਦੇ ਹੋਣ, ਜੇ ਇਹੋ ਜਿਹੇ ਬੱਚਿਆਂ ਨੂੰ ਵੀ ਇਹੋ ਜਿਹੀ ਗੱਲਾਂ ਦਾ ਇਲਜ਼ਾਮ ਭੁਗਤਣਾ ਪਊਗਾ ਤੇ ਫਿਰ Punjab ਦੇ ਅੰਦਰ ਮੈਂ ਨਹੀਂ ਸਮਝਦਾ, ਚਾਹੇ ਦੇਸ਼ ਦੇ ਅੰਦਰ। ਅੱਜ ਸਰਕਾਰਾਂ ਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਸਰਕਾਰਾਂ ਨੇ ਹੋਊਗਾ ਜੇ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦੇ ਕੇ ਆਪਾਂ ਜਹਾਜ਼ਾਂ 'ਚ ਲਿਆ ਕੇ ਤਰੀਕਾਂ ਭੁਗਤਾਵਾਂਗੇ ਜਾਂ ਜਹਾਜ਼ਾਂ ਵਾਲੇ ਸਫ਼ਰ ਕਰਾਵਾਂਗੇ, ਹਰ ਬੱਚੇ ਦੀ ਬੁੱਧੀ ਉਸ ਪਾਸੇ ਜਾਂਦੀ ਆ। ਇਹ ਸਾਡਾ ਇੱਕ ਹੋਣਹਾਰ ਬੱਚਾ ਨਹੀਂ ਗਿਆ, ਕਈ ਬੱਚੇ ਮਾਵਾਂ ਦੀਆਂ ਕੁੱਖਾਂ ਦੇ ਵਿੱਚ ਇਸੇ ਗੱਲਾਂ ਦੇ ਸ਼ਿਕਾਰ ਹੋ ਗਏ ਔਰ ਅੱਗਿਓਂ ਪਤਾ ਨਹੀਂ ਸਾਨੂੰ ਕਿਹੜੇ ਦਿਨਾਂ ਦਾ ਸਾਹਮਣਾ ਕਰਨਾ ਪੈਣਾ ਵਾ। ਇਹੋ ਜਿਹੇ ਬੰਦਿਆਂ ਨੂੰ ਵੀ ਕੋਈ ਮਾਫੀ ਨਹੀਂ ਮਿਲਣੀ, ਅੰਜਾਮ ਉਹਨਾਂ ਦਾ ਵੀ ਇਹੋ ਜਿਹੇ ਇਹੀ ਹੋਣਾ ਵਾ।